Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ, ਇੱਕ ਤਕਨੀਕ ਜੋ ਤੁਹਾਡੇ ਲਈ ਚਮਤਕਾਰ ਕਰ ਸਕਦੀ ਹੈ। ਇੱਕ ਗੱਲ ਹਮੇਸ਼ਾ ਦਿਮਾਗ ਵਿੱਚ ਰੱਖੋ ਕਿ ਦੂਜੇ ਲੋਕ ਤੁਹਾਡੇ ਮੁਤਾਬਕ ਗਲਤ ਹੋ ਸਕਦੇ ਹਨ, ਪਰ ਆਪਣੀਆਂ ਨਜ਼ਰਾਂ ਵਿੱਚ ਉਹ ਸਹੀ ਹੁੰਦੇ ਹਨ। ਇਸ ਲਈ ਉਹਨਾਂ ਦੀ ਨਿੰਦਿਆ ਜਾਂ ਆਲੋਚਨਾ ਨਾ ਕਰੋ। ਕੋਈ ਵੀ ਮੂੜ ਵਿਅਕਤੀ ਅਜਿਹਾ ਕਰ ਸਕਦਾ ਹੈ। ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੇਵਲ ਯੋਗ, ਸਮਝਦਾਰ ਅਤੇ ਕੁਝ ਵਿਰਲੇ ਲੋਕ ਹੀ ਅਜਿਹਾ ਸਮਝਦਾਰੀ ਵਾਲਾ ਕਦਮ ਉਠਾਉਣ ਦੀ ਕੋਸ਼ਿਸ਼ ਕਰਦੇ ਹਨ। ਸਾਹਮਣੇ ਵਾਲਾ ਵਿਅਕਤੀ ਅਜਿਹਾ ਆਚਰਣ ਕਿਉਂ ਕਰ ਰਿਹਾ ਹੈ, ਅਜਿਹਾ ਕਿਉਂ ਸੋਚ ਰਿਹਾ ਹੈ, ਇਸ ਪਿੱਛੇ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੀ ਹੁੰਦਾ ਹੈ। ਉਸ ਕਾਰਨ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰੋ ਅਤੇ ਫਿਰ ਉਸ ਦੇ ਸਾਰੇ ਕਾਰਜਾਂ ਦੀ ਚਾਬੀ ਤੁਹਾਡੇ ਹੱਥ ਵਿੱਚ ਆ ਜਾਵੇਗੀ। ਉਸ ਤੋਂ ਬਾਅਦ ਪੂਰੀ ਇਮਾਨਦਾਰੀ ਨਾਲ ਖੁਦ ਨੂੰ ਉਸ ਦੀ ਜਗ੍ਹਾ ਰੱਖ ਕੇ ਸਾਰੀਆਂ ਪਰਿਸਥਿਤੀਆਂ ਨੂੰ ਸਮਝੋ। ਖੁਦ ਨੂੰ ਸਵਾਲ ਕਰੋ, ਜੇਕਰ ਮੈਂ ਉਸ ਦੀ ਜਗ੍ਹਾ ਹੁੰਦਾ ਤਾਂ ਮੈਂ ਕਿਵੇਂ ਮਹਿਸੂਸ ਕਰਦਾ? ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਸਾਰੀਆਂ ਸਮੱਸਿਆਵਾਂ ਪਲਕ ਝਪਕਦੇ ਹੀ ਦੂਰ ਹੋ ਜਾਣਗੀਆਂ, ਕਿਉਂਕਿ ਕਾਰਨ ਵਿੱਚ ਦਿਲਚਸਪੀ ਲੈ ਕੇ ਤੁਸੀਂ ਨਤੀਜਿਆਂ ਦੀ ਆਲੋਚਨਾ ਕਰਨ ਤੋਂ ਬਚ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੀ ਮਾਨਵੀ ਸੰਬੰਧਾਂ ਦੀ ਕਲਾ ਵਿੱਚ ਵੀ ਨਿਖਾਰ ਆਵੇਗਾ। How to Turn People into Gold ਨਾਮਕ ਪੁਸਤਕ ਵਿੱਚ ਕੇਨੇਲ ਐਮ ਗੁੱਡ ਨੇ ਲਿਖਿਆ ਹੈ, ਥੋੜ੍ਹੀ ਦੇਰ ਰੁਕ ਕੇ ਸੋਚੋ। ਤੁਹਾਡੀ ਖੁਦ ਵਿੱਚ ਬਹੁਤ ਰੁਚੀ ਹੈ, ਪਰ ਦੂਜਿਆਂ ਵਿੱਚ ਤੁਹਾਡੀ ਰੁਚੀ ਬਹੁਤ ਘੱਟ ਹੈ। ਦੁਨੀਆ ਦਾ ਹਰੇਕ ਵਿਅਕਤੀ ਅਜਿਹਾ ਹੀ ਸੋਚਦਾ ਹੈ। ਜੇਕਰ ਤੁਸੀਂ ਇਹ ਗੱਲ ਜਾਣ ਲਵੋਗੇ, ਤੁਸੀਂ ਵੀ ਰੂਜ਼ਵੈਲਟ ਅਤੇ ਲਿੰਕਨ ਵਾਂਗ ਮਾਨਵੀ ਸੰਬੰਧਾਂ ਦੀ ਇੱਕੋ ਇੱਕ ਬੁਨਿਆਦ ਨੂੰ ਸਮਝ ਜਾਓਗੇ। ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਤੁਹਾਨੂੰ ਸਾਹਮਣੇ ਵਾਲੇ ਦੇ ਨਜ਼ਰੀਏ ਨੂੰ ਸਮਝਣਾ ਪਵੇਗਾ। ਹੈਂਪਸਟੇਡ, ਨਿਊਯਾਰਕ ਦੇ ਸੈਮ ਡਾਗਲਸ ਦੀ ਪਤਨੀ ਅਕਸਰ ਹੀ ਲਾਨ ਦੀ ਸਫਾਈ ਕਰਦੀ ਸੀ, ਪਰ ਸੈਮ ਨੂੰ ਲੱਗਦਾ ਸੀ ਕਿ ਉਹ ਬੇਕਾਰ ਹੀ ਸਮਾਂ ਬਰਬਾਦ ਕਰਦੀ ਹੈ। ਉਹ ਤਾਂ ਲਾਨ ਵਿੱਚੋਂ ਨਦੀਨ ਸਾਫ਼ ਕਰਦੀ ਸੀ, ਘਾਹ ਕੱਟਦੀ ਸੀ, ਖਾਦ ਪਾਉਂਦੀ ਸੀ। ਇੰਨੀ ਮਿਹਨਤ ਦੇ ਬਾਵਜੂਦ ਵੀ ਸੈਮ ਕਹਿੰਦਾ ਸੀ ਕਿ ਲਾਨ ਗੰਦੇ ਦਾ ਗੰਦਾ ਹੀ ਦਿਖਾਈ ਦਿੰਦਾ ਹੈ ਅਤੇ ਉਸ ਦੀ ਇਹ ਗੱਲ ਸੁਣ ਕੇ ਮਿਸਿਜ਼ ਸੈਮ ਚਿੜ ਜਾਂਦੀ ਸੀ ਅਤੇ ਫਿਰ ਉਹਨਾਂ ਦੀ ਪੂਰੀ ਸ਼ਾਮ ਬਰਬਾਦ ਹੋ ਜਾਇਆ ਕਰਦੀ ਸੀ। ਫਿਰ ਡਾਗਲਸ ਨੇ ਸਾਡੇ ਕੋਰਸ ਵਿੱਚ ਹਿੱਸਾ ਲਿਆ ਅਤੇ ਅਨੁਭਵ ਕੀਤਾ ਕਿ ਉਹ ਇੰਨੇ ਸਮੇਂ ਤੋਂ ਕਿੰਨਾ ਮੂਰਖਤਾ ਭਰਿਆ ਵਿਹਾਰ ਕਰਦਾ ਆ ਰਿਹਾ ਹੈ। ਉਸਨੇ ਤਾਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਸਦੀ ਪਤਨੀ ਆਪਣੇ ਸਫਾਈ ਦੇ ਸ਼ੌਂਕ ਕਾਰਨ ਇੰਨੀ ਮਿਹਨਤ ਕਰਦੀ ਸੀ ਅਤੇ ਉਹ ਆਪਣੀ ਪ੍ਰਸ਼ੰਸਾ ਸੁਣਨਾ ਚਾਹੁੰਦੀ ਸੀ।
ਇੱਕ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਉਸ ਦੀ ਪਤਨੀ ਨੇ ਕਿਹਾ ਕਿ ਉਹ ਲਾਨ ਦੀ ਸਫਾਈ ਕਰਨੀ ਚਾਹੁੰਦੀ ਹੈ ਅਤੇ ਉਸਨੇ ਸੈਮ ਨੂੰ ਨਾਲ ਚੱਲਣ ਲਈ ਕਿਹਾ। ਪਹਿਲਾਂ ਤਾਂ ਸੈਮ ਨੇ ਮਨ੍ਹਾ ਕੀਤਾ, ਪਰ ਫਿਰ ਉਹ ਵੀ ਲਾਨ ਵਿੱਚ ਗਿਆ ਅਤੇ ਨਦੀਨ ਪੁੱਟਣ ਵਿੱਚ ਪਤਨੀ ਦੀ ਮਦਦ ਕਰਨ ਲੱਗਿਆ। ਪਤਨੀ ਬਹੁਤ ਖੁਸ਼ ਹੋ ਗਈ ਅਤੇ ਫਿਰ ਦੋਵਾਂ ਨੇ ਰੌਚਕ ਗੱਲਾਂ ਕਰਦੇ-ਕਰਦੇ ਇੱਕ ਘੰਟੇ ਵਿੱਚ ਲਾਨ ਦੀ ਸਫਾਈ ਕਰ ਦਿੱਤੀ ਅਤੇ ਪਤਾ ਵੀ ਨਾ ਲੱਗਿਆ। ਇਸ ਤੋਂ ਬਾਅਦ ਤਾਂ ਸੈਮ ਅਕਸਰ ਹੀ ਬਾਗਬਾਨੀ ਵਿੱਚ ਪਤਨੀ ਦੀ ਮਦਦ ਕਰਨ ਲੱਗਿਆ ਅਤੇ ਨਾਲ-ਨਾਲ ਪ੍ਰਸ਼ੰਸਾ ਵੀ ਕਰਨ ਲੱਗਿਆ ਕਿ ਉਸੇ ਦੀ ਮਿਹਨਤ ਦਾ ਨਤੀਜਾ ਹੈ ਜੋ ਕੰਕਰੀਟ ਵਰਗੀ ਸਖਤ ਜ਼ਮੀਨ ਦੇ ਬਾਵਜੂਦ ਲਾਨ ਇੰਨਾ ਸਾਫ਼-ਸੁਥਰਾ ਦਿਸਦਾ ਹੈ। ਇਸ ਦਾ ਨਤੀਜਾ ਇਹ ਨਿਕਲਿਆ ਕਿ ਉਹਨਾਂ ਦੋਵਾਂ ਦਾ ਵਿਵਾਹਿਕ ਜੀਵਨ ਪਹਿਲਾਂ ਨਾਲੋਂ ਵੀ ਜ਼ਿਆਦਾ ਸੁਖੀ ਹੋ ਗਿਆ। ਡਾਗਲਸ ਨੇ ਆਪਣੀ ਪਤਨੀ ਦੇ ਦ੍ਰਿਸ਼ਟੀਕੋਣ ਤੋਂ ਦੇਖਣਾ ਸ਼ੁਰੂ ਕਰ ਦਿੱਤਾ, ਚਾਹੇ ਮਾਮਲਾ ਨਦੀਨ ਵਰਗੀ ਮਾਮੂਲੀ ਜਿਹੀ ਚੀਜ਼ ਦਾ ਹੀ ਸੀ। ਗੈਟਿੰਗ ਟੂ ਪੀਪਲ ਨਾਮਕ ਪੁਸਤਕ ਵਿੱਚ ਡਾਕਟਰ ਜੇਰਾਲਡ ਐਸ ਨਿਰੇਨਬਰਗ ਲਿਖਦੇ ਹਨ, ਕਿਸੇ ਵੀ ਚਰਚਾ ਦੌਰਾਨ ਤੁਸੀਂ ਦੂਜਿਆਂ ਦਾ ਸਹਿਯੋਗ ਉਦੋਂ ਹੀ ਪ੍ਰਾਪਤ ਕਰ ਸਕਦੇ ਹੋ ਜਦੋਂ ਦੂਜਿਆਂ ਦੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਤੁਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਦੇ ਬਰਾਬਰ ਹੀ ਮਹੱਤਵ ਦਿੰਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਸਰੋਤਾ ਤੁਹਾਡੇ ਵਿਚਾਰਾਂ ਨੂੰ ਪਸੰਦ ਕਰਕੇ ਉਹਨਾਂ ਨਾਲ ਸਹਿਮਤ ਹੋ ਜਾਵੇ, ਤਾਂ ਤੁਹਾਨੂੰ ਆਪਣੀ ਚਰਚਾ ਇਸ ਤਰ੍ਹਾਂ ਸ਼ੁਰੂ ਕਰਨੀ ਚਾਹੀਦੀ ਹੈ ਕਿ ਸਾਹਮਣੇ ਵਾਲਾ ਤੁਹਾਡੀ ਚਰਚਾ ਦੀ ਦਿਸ਼ਾ ਨੂੰ ਸਮਝ ਸਕੇ। ਕੋਈ ਵੀ ਵਿਚਾਰ ਪ੍ਰਗਟ ਕਰਨ ਤੋਂ ਪਹਿਲਾਂ ਇਹ ਸੋਚ ਲਵੋ ਕਿ ਕੀ ਇੱਕ ਸਰੋਤੇ ਦੇ ਰੂਪ ਵਿੱਚ ਤੁਸੀਂ ਵੀ ਅਜਿਹੇ ਵਿਚਾਰ ਸੁਣਨਾ ਪਸੰਦ ਕਰੋਗੇ। ਤੁਸੀਂ ਸਰੋਤੇ ਦੇ ਦ੍ਰਿਸ਼ਟੀਕੋਣ ਨੂੰ ਸਮਝ ਜਾਓ, ਉਹ ਤੁਹਾਡੇ ਦ੍ਰਿਸ਼ਟੀਕੋਣ ਨੂੰ ਆਪਣੇ ਆਪ ਸਮਝ ਜਾਵੇਗਾ। ਮੈਨੂੰ ਆਪਣੇ ਘਰ ਦੇ ਨੇੜਲੇ ਪਾਰਕ ਵਿੱਚ ਘੋੜਸਵਾਰੀ ਕਰਨੀ ਅਤੇ ਘੁੰਮਣਾ ਬੇਹੱਦ ਚੰਗਾ ਲੱਗਦਾ ਹੈ। ਇੱਕ ਓਕ ਟਰੀ ਨਾਲ ਤਾਂ ਮੈਨੂੰ ਬਹੁਤ ਜ਼ਿਆਦਾ ਲਗਾਅ ਸੀ, ਪਰ ਮੈਨੂੰ ਬੇਹੱਦ ਦੁੱਖ ਹੁੰਦਾ ਸੀ ਕਿਉਂਕਿ ਹਰ ਸਾਲ ਹੀ ਕਈ ਦਰੱਖਤਾਂ ਨੂੰ ਅੱਗ ਲੱਗ ਜਾਂਦੀ ਹੈ ਅਤੇ ਉਹ ਰਾਖ ਹੋ ਜਾਂਦੇ ਹਨ। ਇਹ ਅੱਗ ਆਪਣੇ ਆਪ ਹੀ ਨਹੀਂ ਲੱਗਦੀ, ਨਾ ਹੀ ਕਿਸੇ ਸਿਗਰਟ ਪੀਣ ਵਾਲੇ ਦੀ ਲਾਪਰਵਾਹੀ ਨਾਲ ਲੱਗਦੀ ਹੈ, ਬਲਕਿ ਉਸ ਜੰਗਲ ਵਿੱਚ ਤਾਂ ਅੱਗ ਉਹਨਾਂ ਪਿਕਨਿਕ ਮਨਾਉਣ ਵਾਲਿਆਂ ਦੀ ਵਜ੍ਹਾ ਨਾਲ ਲੱਗਦੀ ਹੈ ਜੋ ਉੱਥੇ ਆ ਕੇ ਆਂਡੇ ਅਤੇ ਫਰੈਂਕਫਰਟਰ ਬਣਾਉਂਦੇ ਹਨ। ਕਿੰਨੀ ਹੀ ਵਾਰ ਤਾਂ ਅੱਗ ਇੰਨੀ ਭਿਅੰਕਰ ਹੁੰਦੀ ਹੈ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਉਣਾ ਪੈਂਦਾ ਹੈ। ਉਂਝ ਤਾਂ ਪਾਰਕ ਵਿੱਚ ਇੱਕ ਛੁਪੇ ਜਿਹੇ ਕੋਨੇ ਵਿੱਚ ਇੱਕ ਬੋਰਡ ਵੀ ਲੱਗਿਆ ਹੋਇਆ ਹੈ, ਜਿਸ 'ਤੇ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਇੱਥੇ ਅੱਗ ਜਲਾਉਣ ਵਾਲਿਆਂ ਨੂੰ ਜੁਰਮਾਨਾ ਕੀਤਾ ਜਾਵੇਗਾ, ਪਰ ਇੱਕ ਕੋਨੇ ਵਿੱਚ ਲੱਗੇ ਹੋਣ ਦੇ ਕਾਰਨ ਕਿੰਨੇ ਹੀ ਲੋਕਾਂ ਦੀ ਨਜ਼ਰ ਤਾਂ ਇਸ ਸਾਈਨ ਬੋਰਡ 'ਤੇ ਪੈਂਦੀ ਹੀ ਨਹੀਂ।
ਪਾਰਕ ਦੀ ਸੁਰੱਖਿਆ ਲਈ ਇੱਕ ਪੁਲਿਸ ਵਾਲਾ ਵੀ ਤੈਨਾਤ ਰਹਿੰਦਾ ਹੈ, ਪਰ ਉਹ ਲਾਪਰਵਾਹ ਕਿਸਮ ਦਾ ਇਨਸਾਨ ਹੈ। ਇਸ ਲਈ ਜਿਸ ਦੀ ਜੋ ਮਰਜ਼ੀ ਹੁੰਦੀ ਹੈ, ਉਹ ਉਸ ਪਾਰਕ ਵਿੱਚ ਉਹੀ ਸਭ ਕੁਝ ਕਰਦਾ ਹੈ। ਇੱਕ ਵਾਰ ਤਾਂ ਮੈਂ ਪੁਲਿਸ ਵਾਲੇ ਨੂੰ ਸੱਦਿਆ ਕਿ ਪਾਰਕ ਵਿੱਚ ਅੱਗ ਲੱਗ ਰਹੀ ਹੈ, ਤਾਂ ਉਹ ਤੁਰੰਤ ਫਾਇਰ ਬ੍ਰਿਗੇਡ ਵਿਭਾਗ ਨੂੰ ਫੋਨ ਕਰਕੇ ਸੂਚਿਤ ਕਰ ਦੇਵੇ। ਪਰ ਪੁਲਿਸ ਵਾਲੇ ਨੇ ਕਹਿ ਦਿੱਤਾ ਕਿ ਇਹ ਸਥਾਨ ਉਸਦੇ ਏਰੀਆ ਵਿੱਚ ਨਹੀਂ ਆਉਂਦਾ, ਇਸ ਲਈ ਉਹ ਫੋਨ ਨਹੀਂ ਕਰੇਗਾ। ਇਹ ਸੁਣ ਕੇ ਮੈਂ ਬਹੁਤ ਬੇਚੈਨ ਹੋ ਗਿਆ ਅਤੇ ਉਦੋਂ ਤੋਂ ਹੀ ਪਾਰਕ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਮੈਂ ਆਪਣੇ ਹੱਥ ਵਿੱਚ ਲੈ ਲਈ। ਸ਼ੁਰੂ ਵਿੱਚ ਤਾਂ ਮੈਂ ਦੂਜੇ ਕਿਸੇ ਦੇ ਦ੍ਰਿਸ਼ਟੀਕੋਣ ਨੂੰ ਸਮਝਣਾ ਹੀ ਨਹੀਂ ਸੀ ਚਾਹੁੰਦਾ। ਬਸ ਜਦੋਂ ਵੀ ਕਿਸੇ ਨੂੰ ਅੱਗ ਜਲਾਉਂਦੇ ਵੇਖਦਾ ਸੀ ਤਾਂ ਬਹੁਤ ਦੁਖੀ ਹੋ ਜਾਂਦਾ ਸੀ। ਪਾਰਕ ਨੂੰ ਬਚਾਉਣ ਦੇ ਚੱਕਰ ਵਿੱਚ ਕਦੇ-ਕਦੇ ਮੈਂ ਬਹੁਤ ਉਤਾਵਲਾ ਹੋ ਜਾਂਦਾ ਸੀ। ਮੈਂ ਘੋੜੇ ਤੇ ਚੜ੍ਹ ਕੇ ਨੌਜਵਾਨਾਂ ਕੋਲ ਚਲਾ ਜਾਂਦਾ ਸੀ ਅਤੇ ਕਹਿੰਦਾ ਸੀ ਕਿ ਜੇਕਰ 1 ਮਿੰਟ ਦੇ ਅੰਦਰ ਹੀ ਉਹਨਾਂ ਨੇ ਅੱਗ ਨਹੀਂ ਬੁਝਾਈ ਤਾਂ ਉਹ ਪੁਲਿਸ ਨੂੰ ਸੂਚਿਤ ਕਰ ਦੇਵੇਗਾ ਅਤੇ ਫਿਰ ਉਸ ਨੂੰ ਜੁਰਮਾਨਾ ਵੀ ਭਰਨਾ ਪਵੇਗਾ। ਮੈਂ ਤਾਂ ਕਿਸੇ ਦੂਜੇ ਦਾ ਨਜ਼ਰੀਆ ਸਮਝੇ ਬਿਨਾਂ ਬਸ ਆਪਣੇ ਦਿਲ ਦਾ ਗੁਬਾਰ ਕੱਢਣਾ ਸ਼ੁਰੂ ਕਰ ਦਿੰਦਾ ਸੀ ਅਤੇ ਨਤੀਜਾ, ਉਸ ਵੇਲੇ ਤਾਂ ਪੁਲਿਸ ਦੇ ਡਰ ਕਰਕੇ ਉਹ ਮੇਰੀ ਗੱਲ ਮੰਨ ਲੈਂਦੇ ਸਨ, ਪਰ ਅੰਦਰ ਹੀ ਅੰਦਰ ਬਹੁਤ ਚਿੜ ਜਾਂਦੇ ਸਨ। ਸ਼ਾਇਦ ਮੇਰੇ ਚਲੇ ਜਾਣ ਤੋਂ ਬਾਅਦ ਦੁਬਾਰਾ ਵੀ ਅੱਗ ਜਲਾ ਲੈਂਦੇ ਹੋਣ ਕਿ ਚੰਗਾ ਹੋਵੇਗਾ, ਹੁਣ ਤਾਂ ਪੂਰੇ ਜੰਗਲ ਵਿੱਚ ਹੀ ਅੱਗ ਲੱਗ ਜਾਵੇ। ਫਿਰ ਕਈ ਸਾਲ ਗੁਜ਼ਰ ਜਾਣ ਤੋਂ ਬਾਅਦ ਮੈਨੂੰ ਮਾਨਵੀ ਸੰਬੰਧਾਂ ਦਾ ਗਿਆਨ ਹੋਇਆ ਅਤੇ ਮੈਂ ਸਾਹਮਣੇ ਵਾਲੇ ਦੇ ਦ੍ਰਿਸ਼ਟੀਕੋਣ ਤੋਂ ਚੀਜ਼ਾਂ ਨੂੰ ਦੇਖਣ ਦੀ ਕਲਾ ਵਿਕਸਿਤ ਕੀਤੀ। ਮੈਂ ਕੂਟਨੀਤੀ ਮੁਤਾਬਕ ਵਿਹਾਰ ਕਰਨਾ ਸ਼ੁਰੂ ਕਰ ਦਿੱਤਾ। ਆਦੇਸ਼ ਦੇਣ ਦੀ ਬਜਾਏ ਮੈਂ ਅੱਗ ਵਾਲੀ ਜਗ੍ਹਾ ਜਾਣ ਕੇ ਇਸ ਤਰ੍ਹਾਂ ਕਹਿੰਦਾ ਸੀ, "ਵਾਹ, ਕਿਆ ਬਾਤ ਹੈ, ਖੂਬ ਮਜ਼ੇ ਵਿੱਚ ਹੋ ਮੇਰੇ ਪਿਆਰੇ ਬੱਚਿਓ, ਕੀ ਬਣਾਇਆ ਅੱਜ ਖਾਣੇ ਵਿੱਚ, ਕੀ ਬਣਾ ਰਿਹਾ?" ਜਦੋਂ ਮੈਂ ਤੁਹਾਡੇ ਜਿੱਡਾ ਸੀ ਤਾਂ ਮੈਨੂੰ ਵੀ ਅੱਗ ਜਲਾਉਣੀ ਬਹੁਤ ਪਸੰਦ ਸੀ। ਸੱਚ ਕਹਾਂ ਤਾਂ ਮੈਨੂੰ ਤਾਂ ਅੱਜ ਵੀ ਬਹੁਤ ਚੰਗਾ ਲੱਗਦਾ ਖੁੱਲ੍ਹੇ ਜੰਗਲ ਵਿੱਚ ਅੱਗ ਜਲਾ ਕੇ ਖਾਣਾ ਬਣਾਉਣਾ। ਪਰ ਤੁਸੀਂ ਲੋਕ ਸ਼ਾਇਦ ਇਹ ਗੱਲ ਨਹੀਂ ਜਾਣਦੇ ਕਿ ਪਾਰਕ ਵਿੱਚ ਅੱਗ ਜਲਾਉਣਾ ਬਹੁਤ ਖਤਰਨਾਕ ਹੁੰਦਾ। ਤੁਸੀਂ ਤਾਂ ਸਮਝਦਾਰ ਹੋ, ਪਰ ਸਾਰੇ ਬੱਚੇ ਤੁਹਾਡੇ ਵਾਂਗ ਸਮਝਦਾਰ ਨਹੀਂ ਹੁੰਦੇ। ਉਹ ਅੱਗ ਜਲਾਉਂਦੇ ਨੇ, ਖਾਣਾ ਬਣਾਉਂਦੇ ਨੇ, ਮੌਜ ਮਸਤੀ ਕਰਦੇ ਨੇ, ਪਰ ਜਾਂਦੇ ਸਮੇਂ ਅੱਗ ਨੂੰ ਬੁਝਾਉਣਾ ਭੁੱਲ ਜਾਂਦੇ ਨੇ ਅਤੇ ਫਿਰ ਇਹੀ ਅੱਗ ਸੁੱਕੀਆਂ ਪੱਤੀਆਂ ਤੋਂ ਹੁੰਦੀ ਹੋਈ ਕਈ ਵੱਡੇ-ਵੱਡੇ ਦਰੱਖਤਾਂ ਤੱਕ ਪਹੁੰਚ ਜਾਂਦੀ ਹੈ। ਇਸ ਲਈ ਜੰਗਲ ਵਿੱਚ ਅੱਗ ਜਲਾਉਣੀ ਕਾਨੂੰਨੀ ਅਪਰਾਧ ਹੈ ਅਤੇ ਇਸ ਦੇ ਲਈ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਮੈਂ ਤੁਹਾਨੂੰ ਹੁਕਮ ਨਹੀਂ ਦੇ ਰਿਹਾ, ਨਾ ਹੀ ਤੁਹਾਡੇ ਆਨੰਦ ਵਿੱਚ ਰੁਕਾਵਟ ਪਾਉਣੀ ਚਾਹੁੰਦਾ। ਬਿਹਤਰ ਇਹੀ ਹੋਵੇਗਾ ਕਿ ਤੁਸੀਂ ਪਿਕਨਿਕ ਮਨਾਓ ਅਤੇ ਜਾਂਦੇ ਸਮੇਂ ਅੱਗ ਨੂੰ ਬੁਝਾ ਕੇ ਉਸ ਉੱਪਰ ਮਿੱਟੀ ਪਾ ਦਿਓ। ਅਗਲੀ ਵਾਰ ਜਦੋਂ ਵੀ ਤੁਸੀਂ ਅੱਗ ਜਲਾਓ ਤਾਂ ਉਸ ਪਹਾੜੀ ਤੇ ਬਣੇ ਸੈਂਡ ਪਿਟ ਵਿੱਚ ਹੀ ਅੱਗ ਜਲਾਓ। ਇਸ ਨਾਲ ਕਿਸੇ ਦਾ ਨੁਕਸਾਨ ਵੀ ਨਹੀਂ ਹੋਵੇਗਾ। ਚੰਗਾ, ਬਾਏ ਬੱਚਿਓ, ਸੁਣਨ ਲਈ ਸ਼ੁਕਰੀਆ।
ਸੋਚੋ, ਗੱਲ ਤਾਂ ਦੋਵੇਂ ਵਾਰ ਇੱਕ ਹੀ ਸੀ, ਪਰ ਉਸ ਗੱਲ ਨੂੰ ਕਹਿਣ ਦੀ ਸ਼ੈਲੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਇਸ ਤਰ੍ਹਾਂ ਦੀ ਸ਼ੈਲੀ ਨਾਲ ਬੱਚਿਆਂ ਵਿੱਚ ਸਹਿਯੋਗ ਦੀ ਭਾਵਨਾ ਪੈਦਾ ਹੁੰਦੀ ਸੀ ਅਤੇ ਉਹ ਮੈਥੋਂ ਚਿੜਦੇ ਵੀ ਨਹੀਂ ਸਨ। ਉਹਨਾਂ ਨੂੰ ਕਿਸੇ ਵੀ ਆਦੇਸ਼ ਨੂੰ ਮੰਨਣ ਲਈ ਮਜਬੂਰ ਨਹੀਂ ਕੀਤਾ ਗਿਆ ਸੀ, ਬਸ ਉਹਨਾਂ ਨੂੰ ਤਾਂ ਜੰਗਲ ਬਚਾਉਣ ਦੀ ਸਿੱਖਿਆ ਦਿੱਤੀ ਗਈ ਸੀ। ਅਸੀਂ ਜਦੋਂ ਵੀ ਸਾਹਮਣੇ ਵਾਲੇ ਦੇ ਨਜ਼ਰੀਏ ਤੋਂ ਚੀਜ਼ਾਂ ਨੂੰ ਗੌਰ ਨਾਲ ਵੇਖਦੇ ਹਾਂ, ਤਾਂ ਸਾਡੀ ਨਿੱਜੀ ਸਮੱਸਿਆਵਾਂ ਅਤੇ ਤਣਾਅ ਵੀ ਬਹੁਤ ਘੱਟ ਹੋ ਜਾਂਦੇ ਹਨ। ਇੱਕ ਵਾਰ ਨਿਊ ਸਾਊਥ ਵੇਲਸ, ਆਸਟ੍ਰੇਲੀਆ ਦੀ ਐਲਿਜ਼ਾਬੈਥ ਨੋਵਾਕ ਆਪਣੀ ਕਾਰ ਦੀ ਕਿਸ਼ਤ ਜਮ੍ਹਾਂ ਕਰਾਉਣ ਵਿੱਚ 6-7 ਹਫ਼ਤੇ ਲੇਟ ਹੋ ਗਈ। ਉਹਨਾਂ ਨੇ ਸਾਨੂੰ ਦੱਸਿਆ, ਫਿਰ ਸ਼ੁੱਕਰਵਾਰ ਨੂੰ ਅਕਾਊਂਟੈਂਟ ਨੇ ਮੈਨੂੰ ਫੋਨ ਕੀਤਾ ਅਤੇ ਕਿਹਾ ਕਿ ਜੇਕਰ ਸੋਮਵਾਰ ਤੱਕ ਮੈਂ $12 ਜਮ੍ਹਾਂ ਨਹੀਂ ਕੀਤੇ ਤਾਂ ਕੰਪਨੀ ਕਾਨੂੰਨੀ ਕਾਰਵਾਈ ਕਰਨ ਲਈ ਮਜਬੂਰ ਹੋ ਜਾਵੇਗੀ। ਪਰ ਸੋਮਵਾਰ ਤੱਕ ਪੈਸਿਆਂ ਦਾ ਪ੍ਰਬੰਧ ਨਹੀਂ ਹੋ ਸਕਿਆ। ਫਿਰ ਜਦੋਂ ਸੋਮਵਾਰ ਨੂੰ ਦੁਬਾਰਾ ਉਸ ਅਕਾਊਂਟੈਂਟ ਦਾ ਫੋਨ ਆਇਆ ਤਾਂ ਮੈਂ ਬੁਰੇ ਤੋਂ ਬੁਰੇ ਨਤੀਜੇ ਬਾਰੇ ਸੋਚਣ ਲੱਗੀ। ਮੈਂ ਜ਼ਰਾ ਵੀ ਵਿਆਕੁਲ ਨਹੀਂ ਹੋਈ, ਬਲਕਿ ਮੈਂ ਉਸ ਦੇ ਦ੍ਰਿਸ਼ਟੀਕੋਣ ਤੋਂ ਸਮੱਸਿਆ ਨੂੰ ਵੇਖਿਆ। ਮੈਂ ਉਸ ਤੋਂ ਅਸੁਵਿਧਾ ਲਈ ਮਾਫੀ ਮੰਗੀ। ਮੈਂ ਇਹ ਵੀ ਕਿਹਾ ਕਿ ਸ਼ਾਇਦ ਮੇਰੀ ਵਜ੍ਹਾ ਨਾਲ ਹੀ ਉਹਨਾਂ ਨੂੰ ਸਭ ਤੋਂ ਵੱਧ ਕਸ਼ਟ ਉਠਾਉਣਾ ਪੈਂਦਾ ਹੈ, ਕਿਉਂਕਿ ਮੈਂ ਪੇਮੈਂਟ ਕਰਨ ਵਿੱਚ ਹਮੇਸ਼ਾ ਹੀ ਲੇਟ ਹੋ ਜਾਂਦੀ ਹਾਂ। ਇਹ ਸੁਣਨਾ ਹੀ ਸੀ ਕਿ ਉਸ ਦੀ ਆਵਾਜ਼ ਦੀ ਟੋਨ ਅਚਾਨਕ ਬਦਲ ਗਈ। ਉਸ ਨੇ ਮੈਨੂੰ ਕਿਹਾ ਕਿ ਨਹੀਂ, ਅਜਿਹੀ ਗੱਲ ਨਹੀਂ, ਕਈ ਲੋਕ ਤਾਂ ਮੈਥੋਂ ਵੀ ਜ਼ਿਆਦਾ ਦੇਰ ਨਾਲ ਪੇਮੈਂਟ ਕਰਦੇ ਨੇ ਅਤੇ ਨਾਲ ਹੀ ਬਦਤਮੀਜ਼ੀ ਤੇ ਵੀ ਉਤਰ ਆਉਂਦੇ ਨੇ, ਝੂਠ ਬੋਲਦੇ ਨੇ ਅਤੇ 100 ਤਰ੍ਹਾਂ ਦੇ ਬਹਾਨੇ ਬਣਾਉਂਦੇ ਨੇ। ਮੈਂ ਕੁਝ ਵੀ ਨਹੀਂ ਬੋਲੀ, ਬਸ ਸੁਣਦੀ ਰਹੀ ਅਤੇ ਉਸ ਨੂੰ ਉਸ ਦੀਆਂ ਸਮੱਸਿਆ ਬਾਰੇ ਦੱਸਣ ਦਾ ਪੂਰਾ ਮੌਕਾ ਦਿੱਤਾ। ਫਿਰ ਉਸਨੇ ਇਹ ਵੀ ਕਿਹਾ ਕਿ ਜੇਕਰ ਮੈਂ ਤੁਰੰਤ ਪੂਰਾ ਪੈਸਾ ਨਾ ਵੀ ਦੇ ਸਕਾਂ ਤਾਂ ਵੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਮੈਂ ਬਸ ਇਸ ਮਹੀਨੇ ਦੇ ਅੰਤ ਤੱਕ $20 ਜਮ੍ਹਾਂ ਕਰਵਾ ਦਿਆਂ ਅਤੇ ਬਾਕੀ ਪੈਸਾ ਆਪਣੀ ਸੁਵਿਧਾ ਅਨੁਸਾਰ ਜਮ੍ਹਾਂ ਕਰਵਾ ਦਿਆਂ। ਹੁਣ ਅੱਗੇ ਤੋਂ ਜਦੋਂ ਵੀ ਤੁਹਾਨੂੰ ਕਿਸੇ ਨੂੰ ਵੀ ਅੱਗ ਜਲਾਉਣ ਤੋਂ ਰੋਕਣਾ ਹੋਵੇ, ਕੋਈ ਸਮਾਨ ਖਰੀਦਣਾ ਹੋਵੇ ਜਾਂ ਫਿਰ ਕਿਸੇ ਚੈਰਿਟੀ ਵਿੱਚ ਪੈਸਾ ਜਮ੍ਹਾਂ ਕਰਾਉਣਾ ਹੋਵੇ, ਤਾਂ ਥੋੜ੍ਹੀ ਦੇਰ ਠਹਿਰੋ ਅਤੇ ਕੁਝ ਪਲਾਂ ਲਈ ਅੱਖਾਂ ਬੰਦ ਕਰਕੇ ਸਾਹਮਣੇ ਵਾਲੇ ਦੇ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰੋ। ਖੁਦ ਨੂੰ ਸਵਾਲ ਕਰੋ, ਸਾਹਮਣੇ ਵਾਲਾ ਇਨਸਾਨ ਇਹ ਕੰਮ ਕਿਉਂ ਕਰਨਾ ਚਾਹੁੰਦਾ ਹੈ? ਇਸ ਵਿੱਚ ਤੁਹਾਡਾ ਸਮਾਂ ਤਾਂ ਬਰਬਾਦ ਹੋਵੇਗਾ, ਪਰ ਨਤੀਜੇ ਸੁਖਦਾਈ ਜ਼ਰੂਰ ਹੋਣਗੇ। ਤੁਹਾਡੇ ਦੁਸ਼ਮਣਾਂ ਦੀ ਸੰਖਿਆ ਨਹੀਂ ਵਧੇਗੀ, ਤੁਹਾਡਾ ਤਣਾਅ ਬਹੁਤ ਘੱਟ ਹੋ ਜਾਵੇਗਾ ਅਤੇ ਕੰਮ ਵੀ ਤੁਹਾਡੀ ਇੱਛਾ ਅਨੁਸਾਰ ਹੋ ਜਾਵੇਗਾ। ਹਾਰਵਰਡ ਬਿਜ਼ਨਸ ਸਕੂਲ ਦੇ ਡੀਨ ਡਾਨਹੈਮ ਦਾ ਕਥਨ ਸੀ, ਮੈਂ ਕਿਸੇ ਵੀ ਮੀਟਿੰਗ ਵਿੱਚ ਜਾਣ ਤੋਂ ਪਹਿਲਾਂ ਕਿਸੇ ਵਿਅਕਤੀ ਨੂੰ ਦਫ਼ਤਰ ਦੇ ਸਾਹਮਣੇ ਵਾਲੇ ਪੈਦਲ ਰਸਤੇ ਤੇ 2-3 ਘੰਟੇ ਘੁੰਮਣਾ ਪਸੰਦ ਕਰਾਂਗਾ, ਪਰ ਮੈਂ ਬਿਨਾਂ ਇਸ ਗੱਲ ਨੂੰ ਸੋਚੇ ਅੰਦਰ ਬਿਲਕੁਲ ਵੀ ਪ੍ਰਵੇਸ਼ ਨਹੀਂ ਕਰਾਂਗਾ ਕਿ ਅੰਦਰ ਜਾ ਕੇ ਮੈਂ ਕਹਿਣਾ ਕੀ ਹੈ ਅਤੇ ਉਸ ਦੀਆਂ ਰੁਚੀਆਂ, ਉਪਲਬਧੀਆਂ ਅਤੇ ਉਸ ਦੇ ਉਦੇਸ਼ਾਂ ਬਾਰੇ ਮੇਰੇ ਗਿਆਨ ਦੇ ਅਨੁਸਾਰ ਸਾਹਮਣੇ ਵਾਲੇ ਦਾ ਕੀ ਜਵਾਬ ਹੋਵੇਗਾ।
ਇਹ ਸ਼ਬਦ ਇੰਨੇ ਮਹੱਤਵਪੂਰਨ ਹਨ ਕਿ ਵਾਰ-ਵਾਰ ਦੁਹਰਾਏ ਜਾਣੇ ਚਾਹੀਦੇ ਹਨ। ਹੁਣ ਜੇਕਰ ਇਸ ਪੂਰੀ ਕਿਤਾਬ ਵਿੱਚੋਂ ਤੁਸੀਂ ਇੱਕ ਹੀ ਮਹੱਤਵਪੂਰਨ ਸਬਕ ਲੈ ਲਵੋ ਕਿ ਹਮੇਸ਼ਾ ਆਪਣੇ ਦ੍ਰਿਸ਼ਟੀਕੋਣ ਦੇ ਨਾਲ-ਨਾਲ ਸਾਹਮਣੇ ਵਾਲੇ ਦੇ ਦ੍ਰਿਸ਼ਟੀਕੋਣ ਤੋਂ ਸੋਚਣਾ ਅਤੇ ਵੇਖਣਾ ਹੈ, ਤਾਂ ਇਹ ਤੁਹਾਡੇ ਕੈਰੀਅਰ ਵਿੱਚ ਕਾਫੀ ਵਾਧਾ ਕਰ ਸਕਦਾ ਹੈ। ਸਿਧਾਂਤ 8, ਪੂਰੀ ਇਮਾਨਦਾਰੀ ਨਾਲ ਸਾਹਮਣੇ ਵਾਲੇ ਵਿਅਕਤੀ ਦਾ ਦ੍ਰਿਸ਼ਟੀਕੋਣ ਸਮਝਣ ਦੀ ਕੋਸ਼ਿਸ਼ ਕਰੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ।